ਦੇਖੋ, ਪਹਿਲੀ ਗੱਲ ਤਾਂ ਮੈਨੂੰ ਉੱਥੇ ਪੈਂਤੀ ਸਾਲ ਹੋ ਗਏ ਆ ਅਤੇ ਇੱਕ ਮੈਂ ਬਿਹਾਰ 'ਚ ਰਹਿ ਰਿਹਾ, ਅਤੇ ਜੇ ਮੇਰੇ 'ਚ ਐਸੀ ਕੋਈ ਗੱਲ ਹੁੰਦੀ ਤਾਂ ਮੈਨੂੰ ਲੋਕਾਂ ਛੱਡਣਾ ਨਹੀਂ ਸੀਗਾ, ਮੈਨੂੰ ਬਿਹਾਰ 'ਚ ਰਹਿਣ ਨਹੀਂ ਸੀ ਦੇਣਾ। ਪਹਿਲੀ ਗੱਲ ਤਾਂ ਬਿਲਕੁਲ ਬੇਬੁਨਿਆਦ ਝੂਠੇ ਝੂਠੇ ਇਲਜ਼ਾਮ ਲਾਏ ਨੇ। ਅਤੇ ਇਹ ਪੰਥ ਵਿਰੋਧੀ ਜਿਹੜੀਆਂ ਸ਼ਕਤੀਆਂ ਨੇ ਜਾਂ ਜਿਹੜੇ ਪੰਥ ਵਿਰੋਧੀ ਲੋਕ ਨੇ, ਜਿਨ੍ਹਾਂ ਨੂੰ ਤਖਤ ਪਟਨਾ ਸਾਹਿਬ ਦੀ ਵਡਿਆਈ, ਉੱਥੋਂ ਦਾ ਮਾਨ ਸਨਮਾਨ, ਦਸ਼ਮੇਸ਼ ਪਿਤਾ ਦੀ ਵਡਿਆਈ ਜਿਹੜੀ ਦੁਨੀਆ 'ਚ ਫੈਲ ਰਹੀ ਹੈ, ਉਹ ਚੰਗੀ ਨਹੀਂ ਲੱਗਦੀ। ਇਸ ਕਰਕੇ ਉਹ ਮੇਰੇ ਬਹਾਨੇ ਦੇ ਨਾਲ ਉਹ ਤਖਤ ਪਟਨਾ ਸਾਹਿਬ ਦਾ ਹੀ ਵਿਰੋਧ ਕਰ ਰਹੇ, ਮੇਰਾ ਕੋਈ ਵਿਰੋਧ ਨਹੀਂ ਕਰ ਰਹੇ। ਉਹ ਪੰਥ ਦੋਖੀ ਨੂੰ ਕਹਿ ਲਓ, ਜੋ ਮਰਜ਼ੀ ਉਹਨਾਂ ਨੂੰ ਕਹਿ ਲਓ, ਉਹ ਬਹੁਤ ਹੀ ਗਿਰੇ ਹੋਏ ਲੋਕ ਨੇ, ਘਟੀਆ ਲੋਕ ਨੇ ਇਹੋ ਜਿਹੀਆਂ ਗੱਲਾਂ ਕਰਨ ਵਾਲੇ, ਜਦ ਕਿ ਐਸੀ ਕੋਈ ਵੀ ਗੱਲ ਹੈ ਨਹੀਂ ਗੀ।
ਤੁਹਾਨੂੰ R S S ਦਾ ਏਜੰਟ ਦੱਸਿਆ ਗਿਆ ਉਹਨਾਂ ਵੱਲੋਂ।
ਦੇਖੋ, R S S ਦੇ ਏਜੰਟ ਵਾਲੀ ਕੋਈ ਗੱਲ ਨਹੀਂ। ਅਸੀਂ ਬਿਹਾਰ 'ਚ ਰਹਿੰਦੇ ਹਾਂ, ਪੰਜਾਬ ਤੋਂ ਬਾਹਰ ਰਹਿੰਦੇ ਹਾਂ। ਜਿਹੜੀਆਂ ਸਰਕਾਰਾਂ ਹੁਣ ਭਾਵੇਂ ਉੱਥੇ ਹੁਣ ਭਾਰਤੀ ਜਨਤਾ ਪਾਰਟੀ ਆ ਗਈ, ਭਾਰਤੀ ਜਨਤਾ ਪਾਰਟੀ ਕਹਿ ਲਓ, ਆਰ ਐਸ ਐਸ ਕਹਿ ਲਓ, ਇੱਕੋ ਹੀ ਗੱਲ ਹੈ। ਹੁਣ ਨਿਤੀਸ਼ ਕੁਮਾਰ ਦਾ ਉਹਨਾਂ ਨਾਲ ਗੱਠਜੋੜ ਹੈ ਅਤੇ ਉਹ ਜਦੋਂ ਅਸੀਂ ਉਹਨਾਂ ਤੋਂ ਸੇਵਾਵਾਂ ਲੈਣੀਆਂ ਨੇ ਜਾਂ ਸਾਡੇ ਸਿੱਖਾਂ ਦੇ ਕੰਮ ਜਿਹੜੇ ਨੇ, ਜਿਹੜੀ ਸਰਕਾਰ ਉਸੇ ਦਾ ਕੰਮ ਕਰਾਉਣਾ ਹੁੰਦਾ ਅਤੇ ਉਹ ਅਸੀਂ ਜੇ ਉਹਨਾਂ ਨਾਲ ਆ ਗਏ ਜਾਂ ਉਹਨਾਂ ਸਾਡੇ ਸਮਾਗਮਾਂ 'ਚ ਆ ਗਏ, ਅਸੀਂ ਉਹਨਾਂ ਸਮਾਗਮ ਚਲੇ ਗਏ, ਤਾਂ ਉਹਦੇ ਨਾਲ ਅਸੀਂ ਉਹ ਆਰ ਐਸ ਐਸ ਦੇ ਨਹੀਂ ਬਣ ਜਾਂਦੇ। ਉਹ ਮਿਲਵਰਤਨ ਸਾਨੂੰ ਪੰਜਾਬ ਤੋਂ ਬਾਹਰ ਕਰਨਾ ਪੈਂਦਾ, ਜਦ ਕਿ ਸਾਰੇ ਪੰਜਾਬ ਵਿੱਚ ਵੀ ਮਿਲਵਰਤਨ ਕਰਦੇ ਆ। ਭਾਜਪਾ ਅਕਾਲੀ ਗੱਠਜੋੜ ਕਿੰਨੇ ਚਿਰ ਚੱਲਿਆ ਆ ਰਿਹਾ ਅਤੇ ਭਾਜਪਾ ਦਾ ਮਤਲਬ ਹੀ ਆਰ ਐਸ ਐਸ ਹੈਗਾ। ਇਸ ਕਰਕੇ ਉਹ ਦੇਖੋ, ਇੱਕ ਜਿਹੜਾ ਤਖਤ ਦੀ ਜਥੇਦਾਰੀ ਹੈ, ਇੱਕ ਧਾਰਮਿਕ ਵੀ ਹੈ ਅਤੇ ਰਾਜਨੀਤਿਕ ਵੀ ਹੈ। ਅਤੇ ਮੈਨੂੰ ਸਿੱਖਾਂ ਦੇ ਬਾਰੇ ਵੀ ਸੋਚਣਾ ਹੈਗਾ ਵੀ ਪੰਜਾਬ ਪੰਜਾਬ ਤੋਂ ਬਾਹਰ ਜਿਹੜੇ ਸਿੱਖ ਨੇ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਉਹਨਾਂ ਦੇ ਕੋਈ ਕੰਮ ਰੁਕਣ ਨਾ, ਉਹਦੇ ਵਾਸਤੇ ਵੀ ਮੈਨੂੰ ਧਿਆਨ 'ਚ ਰੱਖਣਾ ਪੈਂਦੀਆਂ ਸਾਰੀਆਂ ਗੱਲਾਂ। ਇਸ ਕਰਕੇ ਮੈਂ ਐਸੀ ਕੋਈ ਗੱਲ ਨਹੀਂ ਹੈ। ਮੈਂ ਜਿੰਨਾ ਮੈਂ ਗੁਰੂ ਸਾਹਿਬ ਦੀ ਕਿਰਪਾ ਹੈ, ਮੈਂ ਤਨ ਮਨ ਧਨ ਨਾਲ ਸਮਰਪਿਤ ਹਾਂ ਸਿੱਖੀ ਨੂੰ ਅਤੇ ਮੈਂ ਉਹ।
ਇਹ ਵੀ ਇਲਜ਼ਾਮ ਲਾਇਆ।